ਲਓ ਵੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦਿਖਾਉਨੇ ਆ ਪਾਰਟ ਦੋ, ਵੀਹ ਦਿਨਾਂ ਬਾਅਦ ਦੀ ਵੀਡੀਓ। ਇੱਕ ਆਪਾਂ ਭੰਡਾਲ ਫਾਰਮ ਦੇ ਵਿੱਚ ਘੋੜੀ ਅਹ, ਦਾ ਟ੍ਰੀਟਮੈਂਟ ਕੀਤਾ, ਜਿਸ ਨੂੰ ਲਿਮੋਨਾਈਟਸ ਹੋਈ ਹੋਈ ਸੀ ਕਈ ਸਾਲਾਂ ਤੋਂ, ਤੇ ਘੋੜੀ ਲੰਮੀ ਪਈ ਸੀ, ਨਾ ਚੱਲ ਸਕਦੀ ਸੀ, ਨਾ ਖਾ ਪੀ ਸਕਦੀ ਸੀ, ਤੇ ਬਹੁਤ ਜ਼ਿਆਦਾ ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਸੀ। ਤੇ ਫਿਰ ਆਪਾਂ ਤੁਹਾਨੂੰ ਭੰਡਾਲ ਫਾਰਮ ਦੇ ਦਰਸ਼ਨ ਵੀ ਕਰਾਵਾਂਗੇ ਚੰਗੇ ਚੰਗੇ ਘੋੜਿਆਂ ਦੇ, ਤਾਂ ਪਲੀਜ਼ ਸਾਰੇ ਜਣੇ ਬਣੇ ਰਹੋ। ਆ ਨੁਕਰੀ ਘੋੜੀ ਆ, ਇਹ ਸਟੈਲੀਅਨ, ਉਹ ਨੁਕਰਾ ਬੱਚਾ ਹੈ, ਇਹ ਸਟੈਲੀਅਨ ਹੈ, ਤੇ ਇੱਕ ਨਾਲ ਇਹਦੇ ਹੋਰ ਸਟੈਲੀਅਨ ਹੈ। ਤਿੰਨ ਚਾਰ ਸਟੈਲੀਅਨ ਬਹੁਤ ਸੋਹਣੇ ਸੋਹਣੇ ਭੰਡਾਲ ਫਾਰਮ ਦੇ ਵਿੱਚ ਅਵੇਲੇਬਲ ਹੈ, ਤੇ ਜੋ ਕਿ ਸਟੱਡ ਸਰਵਿਸ ਲਈ ਓਪਨ ਨੇ। ਤੇ ਇਹ ਵਾਲੀ ਹੈਗੀ ਆ ਨਕਰੋ ਘੋੜੀ, ਇਹਦੇ ਆਪਾਂ ਤੁਹਾਨੂੰ ਕਰਾਉਂਦੇ ਆ ਦਰਸ਼ਨ। ਇਹ ਵੀਹ ਦਿਨ ਬਾਅਦ ਦੇਖੋ ਕਿੰਨੀ ਵਧੀਆ ਚੱਲਣ ਲੱਗ ਗਈ ਆ, ਕਿੰਨੀ ਵਧੀਆ ਰਾਜੀ ਹੋ ਗਈ। ਪੰਡਾਲ ਸਾਹਿਬ ਬਹੁਤ ਖੁਸ਼ ਹੋਏ, ਅਰਸ਼ਵੀਰ ਵੀ ਬਹੁਤ ਖੁਸ਼ ਹੋਇਆ ਦੇਖ ਕੇ, ਤੇ ਜਿਹੜੇ ਇੱਥੋਂ ਵਾਲੇ ਗਰੂਮਰ ਸੀ ਉਹਨਾਂ ਨੇ ਤਾਂ ਬਹੁਤ ਹੀ ਜ਼ਿਆਦਾ ਤਾਰੀਫਾਂ ਕੀਤੀਆਂ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਦੀਆਂ, ਕਿ ਮਹਾਰਾਜ ਬਹੁਤ ਵਧੀਆ ਚੱਲਣ ਲੱਗ ਗਈ ਘੋੜੀ, ਬਹੁਤ ਸ- ਅ, ਸੋਹਣੀ ਤਿਆਰ ਹੋ ਗਈ ਆ, ਤੇ ਨਵੀਂ ਜ਼ਿੰਦਗੀ ਮਿਲੀ ਇਸ ਘੋੜੀ ਨੂੰ। ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ, ਇਸੇ ਤਰ੍ਹਾਂ ਹੀ ਘੋੜਿਆਂ ਦੀ ਸੇਵਾ ਸੰਭਾਲ ਬਖਸ਼ੇ। ਤੇ ਜਿਹੜੇ ਕਿਸੇ ਵੀ ਭਰਾ ਭਰਾ ਦੇ ਘੋੜੇ ਨੂੰ, ਘੋੜੀ ਨੂੰ, ਬੱਚੇ ਨੂੰ ਕੋਈ ਪ੍ਰੋਬਲਮ ਹੈ ਪੈਰਾਂ ਦੀ, ਤਾਂ ਪਲੀਜ਼ ਕੰਟੈਕਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਬਹੁਤ ਸੋਹਣੀ ਬਣਨ ਵਾਲੀ ਆ, ਆਪਾਂ ਇੱਕ ਇੱਕ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਆ, ਠੀਕ ਹੈ ਜੀ। ਤੇ ਭੰਡਾਲ ਸਾਹਿਬ ਦੇ ਫਾਰਮ ਦੇ ਵਿੱਚ ਦੇਖੋ ਕਿੰਨੇ ਜਾਨਵਰ, ਪਸ਼ੂ ਪੰਛੀ ਚੋਗਾ ਚੁਗਦੇ ਆ, ਦਾਣਾ ਚੁਗਦੇ ਹਨਾ, ਤੇ ਇਹਨਾਂ ਦਾ ਬਹੁਤ ਵੱਡਾ ਪੁੰਨ ਹੁੰਦਾ। ਸਿਆਣੇ ਬਜ਼ੁਰਗ ਦੱਸਦੇ ਆ ਵੀ ਕਹਿੰਦੇ ਜਾਨਵਰਾਂ ਨੂੰ, ਪਸ਼ੂ ਪੰਛੀਆਂ ਨੂੰ ਜਿਹੜਾ ਚੋਗਾ ਪਾਉਣਾ, ਦਾਣਾ ਪਾਉਣਾ, ਉਹ ਬਹੁਤ ਹੀ ਅ, ਭਾਗਾਂ ਭਰਿਆ ਹੁੰਦਾ ਹੈ। ਤੇ ਇਸ ਕਰਕੇ ਮਹਾਰਾਜ ਰੌਣਕਾਂ ਵੀ ਲਾਉਂਦਾ ਉਸ ਜਗ੍ਹਾ ਦੇ ਵਿੱਚ ਹਨਾ, ਬਰਕਤਾਂ ਪਾਉਂਦਾ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਬਹੁਤ ਦਿਲ ਖੁਸ਼ ਹੋਇਆ ਇਹਨਾਂ ਨੂੰ ਦੇਖ ਕੇ, ਤੇ ਆਪਾਂ ਇਹਨਾਂ ਨਾਲ ਬਹੁਤ ਮਸਤੀ ਕਰੀ। ਪੰਡਾਲ ਸਾਹਿਬ ਕੋਲੇ ਮੋਰ, ਘੁੱਗੀਆਂ, ਕਬੂਤਰ, ਆਹ ਤੋਤੇ ਵਗੈਰਾ ਤੇ ਇੱਕ ਆਪਣੇ ਮੁਰਗੇ ਮਰਗੇ, ਬੱਤਕਾਂ ਬਹੁਤ ਜ਼ਿਆਦਾ ਰੱਖੀਆਂ ਹੋਈਆਂ ਸੀ। ਤੇ ਉਸ ਤੋਂ ਬਾਅਦ ਆਪਾਂ ਸਾਰੇ ਜਾਨਵਰਾਂ ਨਾਲ ਕਰਕੇ ਮਸਤੀ। ਉਹਨਾਂ ਨੇ ਬਾਂਦਰ ਵੀ ਰੱਖੇ ਹੋਏ ਆ ਦੋ ਤਿੰਨ, ਤੇ ਬਹੁਤ ਹੀ ਪਿਆਰੇ ਬਾਂਦਰ ਹੈ। ਤੇ ਇੱਕ ਉਸ ਤੋਂ ਬਾਅਦ ਫਿਰ ਆਪਾਂ ਕੀਤਾ ਟ੍ਰਿਮਿੰਗ, ਉਹਨੂੰ ਪੂਰੀ ਸ਼ੇਪ ਦਿੱਤੀ, ਜਿੰਨਾ ਕੁ ਨਹੁੰ ਦੀ ਰਿਕਵਰੀ ਹੋਈ ਸੀ, ਵਧਿਆ ਸੀ। ਤੇ ਆਹ ਘੋੜੀ ਚੈੱਕ ਕਰੋ ਕਿੰਨੀ ਪਿਆਰੀ ਬੱਚੀ ਆ ਹਲੇ ਘੋੜੀ, ਸੌਰੀ ਤਾਂ ਮੇਰੇ ਮੂੰਹ ਚੋਂ ਨਿਕਲ ਗਿਆ, ਕਿਉਂਕਿ ਕੱਦ ਕਾਠ ਦੇਖ ਕੇ ਤਾਂ ਘੋੜੀ ਹੀ ਲੱਗਦੀ ਆ। ਬਹੁਤ ਹੀ ਪਿਆਰੀ ਬੱਚੀ ਆ। ਤੇ ਫਿਰ ਆਪਾਂ ਨਿੰਮ ਉਬਾਲਿਆ, ਵੱਡੀ ਸਾਰੀ ਦੇਗ ਚਾਲੀ ਪੰਜਾਹ ਲੀਟਰ ਉਬਾਲ ਕੇ, ਤੇ ਉਹਦੇ ਵਿੱਚ ਪਾਈਆਂ ਦਵਾਈਆਂ ਕਿੰਨੀਆਂ ਪਾ ਕੇ, ਤੇ ਫਿਰ ਆਪਾਂ ਉਹਦੇ ਪੈਰਾਂ ਨੂੰ ਧੋਤਾ ਜਿਹੜੇ ਕਿ ਨਰਮ ਹੋ ਜਾਣ। ਤੇ ਨਰਮ ਕਰਕੇ ਪੈਰ ਉਹਨਾਂ ਨੂੰ ਪੂਰੀ ਵਧੀਆ ਸਫਾਈ ਕਰਕੇ ਪੈਰਾਂ ਦੀ, ਘੰਟਾ ਡੇਢ ਘੰਟਾ ਆਪਾਂ ਪੈਰਾਂ ਦੀ ਕੀਤੀ ਮਾਲਿਸ਼ ਨਿੰਮ ਨਾਲ। ਪੁਰਾਣੇ ਬਜ਼ੁਰਗ ਆਪਣੇ ਦੇਖੋ ਉਬਾਲ ਕੇ ਨਾ, ਕੋਈ ਸਵੈਲਿੰਗ ਆਈ ਹੁੰਦੀ ਆ ਜਾਂ ਕੋਈ ਹੋਰ ਹੁੰਦੀ ਤਾਂ ਨਿੰਮ ਉਬਾਲ ਕੇ ਤੇ ਉਹਦੇ ਵਿੱਚ ਫਟਕੜੀ ਜਾਂ ਹੋਰ ਕਾਫੀ ਚੀਜ਼ਾਂ ਪੈਂਦੀਆਂ, ਪੱਚੀ ਤੀਹ ਚੀਜ਼ਾਂ ਪਾ ਕੇ ਤੇ ਉਹਦੇ ਨਾਲ ਉਹਨੂੰ।
ਜ਼ਖਮ ਨੂੰ ਜਾਂ ਜਿੱਥੇ ਸਵੈਲਿੰਗ ਆਈ ਆ ਜਾਂ ਸੱਟ ਲੱਗੀ ਆ, ਚੋਟ ਲੱਗੀ ਆ, ਗੁੰਮ ਸੱਟ ਲੱਗੀ ਆ, ਤਾਂ ਉਹਨੂੰ ਧੋਂਦੇ ਸੀ ਦਿਨ ਵਿੱਚ ਦੋ ਤਿੰਨ ਵਾਰ ਤੇ ਹਲਕੀ ਉੱਤੇ ਪੱਟੀ ਬੰਨ੍ਹ ਦਿੰਦੇ ਸੀ ਤੇ ਉਹ ਸਹੀ ਹੋ ਜਾਂਦਾ ਸੀ। ਠੀਕ ਹੈ ਜੀ, ਆਪਾਂ ਸੇਮ ਉਹ ਪੁਰਾਣਾ ਤਜਰਬਾ ਅਪਣਾ ਰਹੇ ਹਾਂ। ਜਾ ਕੇ ਹਰ ਇੱਕ ਜਾਨਵਰ ਨੂੰ ਪਹਿਲਾਂ ਆਪਾਂ ਨਿੰਮ ਨਾਲ ਉਬਾਲ ਕੇ, ਉਹ ਨਿੰਮ ਉਬਾਲ ਕੇ ਉਹਦੇ ਨਾਲ ਧੋਂਦੇ ਹਾਂ ਉਹਨੂੰ, ਘੰਟਾ ਉਹਦੀ ਟਕੋਰ ਕਰਦੇ ਹਾਂ ਕਿ ਉਹਦੇ ਨਸਾਂ ਦਾ ਬਲੱਡ ਸਰਕੂਲੇਸ਼ਨ ਚੱਲ ਸਕੇ। ਘੋੜੀ ਦੇਖੋ, ਹੁਣ ਤੁਸੀਂ ਦੇਖੋ ਪਰਲਾ ਪੈਰ ਚੱਕਿਆ ਹੋਇਆ ਤੇ ਇਧਰਲਾ ਪੈਰ ਨੰਗਾ ਆ, ਨਾਲੇ ਉਹਦੇ ਵਿੱਚ ਛਾਲੇ ਵੀ ਆ, ਤੇ ਫਿਰ ਵੀ ਉਹ ਆਰਾਮ ਨਾਲ ਉੱਤੇ ਭਾਰ ਦੇ ਕੇ ਖੜੀ ਆ। ਪੂਰੇ ਖੁਸ਼ ਨੇ ਸਾਰੇ ਬੰਦੇ। ਧੰਨਵਾਦ ਹੈ ਸਾਰੇ ਭਰਾਵਾਂ ਦਾ। ਦੇਖੋ, ਚੰਗਾ ਕੰਮ ਕਰਾਂਗੇ ਤਾਂ ਸਾਰੇ ਹਨਾ ਤੁਹਾਨੂੰ ਤੁਹਾਡੇ ਕੰਮ ਦੀ ਤਾਰੀਫ ਕਰਨਗੇ। ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੇ ਚੰਗੀ ਲੱਗਦੀ ਹੈ ਤਾਂ। ਠੀਕ ਹੈ ਜੀ, ਜੇ ਤੁਹਾਨੂੰ ਕੋਈ ਉਹਦੇ 'ਚ ਜਾਣਕਾਰੀ ਵਾਸਤੇ ਕੋਈ ਚਾਹੀਦੀ ਹੈ ਗੱਲ, ਜਾਂ ਤੁਹਾਨੂੰ ਵਧੀਆ ਲੱਗੀ ਜਾਂ ਤੁਹਾਨੂੰ ਮਾੜੀ ਲੱਗੀ ਗੱਲ, ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਸਾਰੇ ਭਰਾ ਦੱਸਿਆ ਕਰੋ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਤੁਹਾਨੂੰ ਕੰਮ ਕਿੱਦਾਂ ਦਾ ਲੱਗ ਰਿਹਾ। ਵੱਧ ਤੋਂ ਵੱਧ ਸਪੋਰਟ ਕਰੋ ਸਾਰੇ ਭਰਾ, ਠੀਕ ਹੈ ਜੀ। ਹੋਰ ਚੀਜ਼ਾਂ ਦੀ ਆਪਾਂ ਬਹੁਤ ਸਪੋਰਟ ਕਰਦੇ ਹਾਂ, ਬਹੁਤ ਦੇਖਦੇ ਹਾਂ, ਪਰ ਚੰਗੀ ਚੀਜ਼ ਨੂੰ ਸ਼ੇਅਰ ਕਰਿਆ ਕਰੋ। ਮੈਂ ਇੱਕ ਪਿੱਛੇ ਗੁਰਦੁਆਰਾ ਸਾਹਿਬ ਦੀ ਵੀਡੀਓ ਪਾਈ ਤਾਂ ਇੱਕ ਬੰਦੇ ਨੇ ਵੀ ਸ਼ੇਅਰ ਤਾਂ ਕੀ ਕਰਨੀ ਸੀ, ਕਿਸੇ ਨੇ ਮੈਸੇਜ ਵੀ ਨਹੀਂ ਕਰਿਆ। ਠੀਕ ਹੈ, ਤੇ ਆਹ ਚੈੱਕ ਕਰੋ ਉਹਦੇ ਪੈਰ ਦੇ ਵਿੱਚ ਕਿੰਨੇ ਛਾਲੇ ਸੀ, ਹੁਣ ਸਾਰੇ ਰਿਕਵਰ ਹੋ ਗਿਆ ਪ੍ਰੋਪਰ। ਘੋੜੀ ਨਾ ਆਪਣੇ ਪੈਰਾਂ ਤੇ ਵਜ਼ਨ ਦੇਣ ਲੱਗ ਗਈ ਆ। ਤੇ ਉਹ ਦੂਸਰਾ ਵੀ ਪੈਰ ਖੋਲਾਂਗੇ ਆਪਾਂ, ਫਿਲਹਾਲ ਆਪਾਂ ਇਸੇ ਪੈਰ ਦੀ ਵੀਡੀਓ ਬਣਾ ਰਹੇ ਹਾਂ, ਫੋਕਸ ਕਰ ਰਹੇ ਹਾਂ। ਤੇ ਆਪਾਂ ਉਹਦੇ ਕਰ ਦਿੱਤੀ ਪੱਟੀ। ਪੱਟੀ ਕਰਕੇ ਹੁਣ ਤੁਸੀਂ ਦੇਖੋ ਕਿੰਨੇ ਵਧੀਆ ਚੱਲ ਰਹੀ ਹੈ ਘੋੜੀ ਤੇ ਕਿੰਨੀ ਵਧੀਆ ਰਿਕਵਰ ਹੋ ਗਈ ਆ। ਬਹੁਤ ਸੋਹਣਾ ਤੁਰ ਰਹੀ ਹੈ ਘੋੜੀ, ਕੋਈ ਵੀ ਹੈ ਨਾ ਪੈਰ ਦਬਾ ਨਹੀਂ ਰਹੀ ਜਾਂ ਇੱਦਾਂ ਨਹੀਂ। ਤੇ ਮਹਾਰਾਜ ਦੀ ਕਿਰਪਾ ਨਾਲ ਘੋੜੀ ਪੂਰੀ ਵਧੀਆ ਠੀਕ ਹੋ ਗਈ ਆ ਤੇ ਸਾਰੇ ਬੰਦੇ ਆਪਣੇ ਖੁਸ਼ ਨੇ, ਘੋੜੀ ਨੂੰ ਘੋੜੀ ਨੂੰ ਦੇਖ ਕੇ ਖੁਸ਼ ਨੇ ਕਿ ਘੋੜੀ ਜਿਹੜੀ ਲੰਮੀ ਪਈ ਸੀ ਉਹ ਵਧੀਆ ਚੱਲ ਫਿਰ ਰਹੀ ਆ, ਵਧੀਆ ਖਾ ਪੀ ਰਹੀ ਆ। ਹੁਣ ਤੁਸੀਂ ਦੇਖੋ ਕੋਈ ਵੀ ਪਸਲੇ ਨਹੀਂ ਦਿਖਦੀ, ਘੋੜਿਆਂ ਵਾਂਗ ਦਿਖ ਰਹੀ ਪੂਰੀ ਤਕੜੀ ਹਨਾ। ਪਿੱਠ ਪੋੜਾ ਦੇਖੋ ਤੁਸੀਂ, ਗਰਦਨ ਲੈਂਥ ਲੰਬਾਈ ਕਿੰਨੀ ਵਧੀਆ ਘੋੜੀ ਦੀ, ਮਾਰਕਾ ਬਹੁਤ ਚੰਗਾ। ਇਹਨੇ ਬਹੁਤ ਚੰਗੇ ਚੰਗੇ ਬੱਚੇ ਪੈਦਾ ਕੀਤੇ ਇਸ ਘੋੜੀ ਨੇ। ਤੇ ਚਲੋ ਕਿਸੇ ਦੀ ਨਜ਼ਰ ਹੀ ਲੱਗ ਗਈ ਇਸ ਘੋੜੀ ਨੂੰ ਵਿਚਾਰੀ ਨੂੰ, ਤੇ ਜਿਹੜੀ ਇੰਨੀ ਉਹਦੀ ਇਨਫੈਕਸ਼ਨ ਹੋਈ, ਇੰਨਾ ਟਾਈਮ ਉਹਨੂੰ ਵਿਚਾਰੀ ਨੂੰ ਦਰਦ ਝੱਲਣਾ ਪਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਸਾਰੇ ਜਣੇ, ਠੀਕ ਹੈ, ਵੱਧ ਤੋਂ ਵੱਧ ਕਮੈਂਟ ਕਰੋ। ਜੇ ਇੱਕ ਕੀ ਹੈ, ਸ਼ੇਅਰ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਹ ਹੈਲਪ ਕਰੋ ਜਾਂ ਇੱਦਾਂ ਕਰੋ। ਉਹ ਕੀ ਆ, ਕਿਸੇ ਵੀਰ ਤੇ ਕਿਹੋ ਜਿਹੇ ਲੋੜਵੰਦ ਤੇ ਇੱਕ ਵੀਡੀਓ ਪਹੁੰਚ ਜਾਂਦੀ ਹੈ ਕਿ ਉਹ ਬੰਦਾ ਹੈਲਪ ਲੈ ਸਕਦਾ, ਕਿਸੇ ਜਾਨਵਰ ਦੀ ਜਾਨ ਬਚ ਸਕਦੀ ਹੈ। ਠੀਕ ਹੈ ਜੀ, ਤਾਂ ਪਲੀਜ਼ ਵੱਧ ਤੋਂ ਵੱਧ ਨਾ ਵੀਡੀਓ ਸ਼ੇਅਰ ਕਰਿਆ ਕਰੋ ਤੇ ਚੰਗੇ ਕੰਮ ਦੀ ਕਦਰ ਕਰੀ ਕਰਨੀ ਜ਼ਰੂਰੀ ਆ। ਅੱਜ ਚੈੱਕ ਕਰੋ, ਆਪਾਂ ਉਹਦੀ ਪੱਟੀ ਕਰਤੀ। ਪੱਟੀ ਤੋਂ ਬਾਅਦ ਘੋੜੀ ਹੋ ਗਈ ਆਪਣੀ ਰੈਡੀ ਤੇ ਦੇਖੋ ਕਿਵੇਂ ਮੱਚ ਜਾਂਦੀ ਛਾਲਾਂ ਮਾਰਦੀ, ਮਹਾਰਾਜ ਦੀ ਕਿਰਪਾ ਨਾਲ। ਤੇ ਵਾਹਿਗੁਰੂ ਨੂੰ ਚੰਗੀ ਸਿਹਤ ਦੇਵੇ। ਖੁਸ਼ ਰਹੋ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਨਵੀਂ ਵੀਡੀਓ ਨਾਲ। ਧੰਨਵਾਦ।